ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਦੇਸੀ ਕਿਚਨ ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਖਿਚੜੀ ਬਣਾਉਣ ਲੱਗੇ ਹਾਂ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਨੂੰ ਇਹਦੇ ਵਾਸਤੇ ਕਿਹੜੇ ਸਮਾਨ ਦੀ ਜ਼ਰੂਰਤ ਹੈ ਤੇ ਆਪਾਂ ਕਿਸ ਤਰ੍ਹਾਂ ਇਸ ਨੂੰ ਤਿਆਰ ਕਰਨਾ। ਆਪਾਂ ਮੋਠ ਲਏ ਸੀਗੇ, ਇੱਕ ਛੋਟੀ ਕੌਲੀ ਆਪਾਂ ਮੋਠਾਂ ਦੀ ਲਈ ਹੈ, ਜਿਨ੍ਹਾਂ ਨੂੰ ਮੈਂ ਚਾਰ ਤੋਂ ਛੇ ਘੰਟੇ ਇਹਨਾਂ ਨੂੰ ਭਿਉਂ ਕੇ ਰੱਖ ਲਿਆ। ਇਹ ਇੰਨੇ ਨਾਲ ਆ ਦੇਖੋ ਥੋੜ੍ਹੇ ਜਿਹੇ ਨਾ ਸੌਫਟ ਹੋ ਜਾਂਦੇ ਆ, ਕਿਉਂਕਿ ਆਪਾਂ ਇਹਨਾਂ ਨੂੰ ਪਹਿਲਾਂ ਕੁੱਕ ਕਰਾਂਗੇ। ਇੱਧਰ ਆਪਾਂ ਇੱਕ ਟਮਾਟਰ ਲੈ ਲਿਆ, ਇੱਕ ਹੀ ਓਨੀਅਨ ਆ ਜਿਹਨੂੰ ਆਪਾਂ ਚੌਪ ਜੇ ਕਰਕੇ ਰੱਖ ਲਿਆ। ਆਹ ਉਡੂ ਕੌਲੀ ਆਪਾਂ ਚੌਲਾਂ ਦੀ ਲਈ ਹੈ, ਇੰਨੇ ਹੀ ਆਪਾਂ ਮੋਠ ਲਏ ਸੀਗੇ। ਇਹ ਆਪਣੇ ਕੋਲੇ ਅਦਰਕ ਤੇ ਲਸਣ ਬਰੀਕ ਕੱਟਿਆ ਵਾ, ਦੋ ਮਿਰਚਾਂ ਤੇ ਆਪਾਂ ਪਿੰਕ ਲੂਣ ਲਿਆ ਵਾ ਡੇਢ ਚਮਚ ਆ, ਥੋੜ੍ਹੀ ਜਿਹੀ ਹਲਦੀ ਲਈ ਆਪਾਂ, ਥੋੜ੍ਹੀ ਜਿਹੀ ਹਲਦੀ ਹੋਈ ਇਹਦੇ ਵਿੱਚ ਪਾਵਾਂਗੇ। ਆ ਦੇਖੋ, ਤੇ ਉੱਦਾਂ ਤੁਸੀਂ ਜੇ ਇਹਨੂੰ ਸਕਿੱਪ ਕਰਨਾ ਹੋਵੇ ਸਕਿੱਪ ਵੀ ਕਰ ਸਕਦੇ ਆ। ਸਾਡੀਆਂ ਦਾਦੀਆਂ ਤਾਂ ਨਹੀਂ ਪਾਉਂਦੀਆਂ ਸੀ ਖਿਚੜੀ 'ਚ ਜਿਹੜੀ ਇਸ ਤਰ੍ਹਾਂ ਦੀ ਤਿਆਰ ਕਰੀ ਦੀ ਸੀਗੀ, ਕਿਉਂਕਿ ਪਿੰਕ ਜਿਹੇ ਕਲਰ ਦੀ ਬੜੀ ਸੋਹਣੀ ਲੱਗਦੀ ਆ, ਪਰ ਆਪਾਂ ਥੋੜ੍ਹੀ ਜਿਹੀ ਜ਼ਰੂਰ ਪਾਵਾਂਗੇ। ਇੱਧਰ ਆਪਾਂ ਕੜ੍ਹੀ ਪੱਤਾ ਲਿਆ, ਦੋ ਲਾਲ ਮਿਰਚਾਂ ਲਈਆਂ ਨੇ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਆਪਣੇ ਕੋਲੇ ਆ ਜੀਰਾ ਏ, ਥੋੜ੍ਹਾ ਜਿਹਾ ਵਿੱਚ ਇਹਦੇ ਜੀਰਾ ਤੇ ਇਹ ਆਪਾਂ ਮੇਥੀ ਲੈ ਲਈ, ਉਹ ਤਾਂ ਆਪਾਂ ਹਰਾ ਧਨੀਆ ਉੱਪਰ ਦੀ ਪਾਵਾਂਗੇ। ਜਿਹੜੀ ਤੁਸੀਂ ਬਣਾਉਣੀ ਹੁੰਦੀ ਆ ਉੱਦਾਂ ਤੁਸੀਂ ਗਰਮੀ 'ਚ ਜਾਂ ਸਰਦੀ 'ਚ ਇਹਨੂੰ ਕਿਸੇ ਦਿਨ ਬਣਾ ਕੇ ਜ਼ਰੂਰ ਖਾਇਆ ਕਰੋ। ਇਹ ਹਲਕੀ ਹੁੰਦੀ ਹੈ, ਕਈ ਵਾਰੀ ਹੁੰਦਾ ਕਿ ਆਪਾਂ ਨੂੰ ਹਲਕਾ ਜਿਹਾ ਕੁਛ ਖਾਣ ਨੂੰ ਦਿਲ ਕਰਦਾ, ਤਾਂ ਉਦੋਂ ਤੁਸੀਂ ਇਸ ਤਰ੍ਹਾਂ ਦੀ ਬਣਾ ਕੇ ਜ਼ਰੂਰ ਖਾ ਕੇ ਦੇਖਿਓ, ਇਹ ਵਧੀਆ ਲੱਗਦੀ ਆ ਖਾਣ ਨੂੰ। ਜੇ ਤੁਸੀਂ ਬਣਾਉਣੀ ਹੋਵੇ, ਜਿਵੇਂ ਕਈ ਵਾਰੀ ਕੋਈ ਭੈਣ ਭਰਾ ਬਿਮਾਰ ਹੁੰਦਾ ਏ ਤਾਂ ਉਹਦਾ ਜੀਅ ਕਰਦਾ ਹਲਕੀ ਜਿਹੀ ਕੋਈ ਚੀਜ਼ ਖਾਈਏ, ਤਾਂ ਉਹ ਤੁਸੀਂ ਮਸਰੀ ਦੀ ਦਾਲ ਪਾ ਕੇ ਤੇ ਜਾਂ ਮੂੰਗੀ ਦੀ ਦਾਲ ਪਾ ਲਓ ਦਲੀ ਵੀ, ਉਹਦੇ 'ਚ ਚੌਲ ਪਾ ਕੇ ਬਣਾਓ, ਉਹਨੂੰ ਤੜਕਾ ਨਾ ਲਾਓ, ਉਹਦੇ ਵਿੱਚ ਹੀ ਸਾਰਾ ਕੁਛ ਤੁਸੀਂ ਪਾ ਦਿਓ। ਤੇ ਆਓ ਆਪਾਂ ਹੁਣ ਅੱਗੇ ਕਿਵੇਂ ਬਣਾਉਣੀ ਹੈ ਤੁਹਾਨੂੰ ਦੱਸੀਏ। ਲਓ ਜੀ, ਆਪਾਂ ਆਹ ਪਤੀਲਾ ਰੱਖ ਲਿਆ ਤੇ ਗੈਸ ਆਪਾਂ ਔਨ ਕਰਤਾ ਤੇ ਇੱਧਰੋਂ ਜਿਹੜੀ ਆਪਾਂ ਆਹ ਭਿਉਂ ਕੇ ਰੱਖੀ ਸੀ ਦਾਲ, ਇਹਦੇ ਵਿੱਚੋਂ ਆਪਾਂ ਪਾਣੀ ਆ ਜਿਹੜਾ ਉਹ ਕੱਢਤਾ। ਹੁਣ ਆਪਾਂ ਇਹਦੇ ਵਿੱਚ ਗਰਮ ਪਾਣੀ ਪਾਉਂਦੇ ਆ ਤੇ ਆਪਾਂ ਇਹਨੂੰ ਰਿੱਝੇ ਵੀ ਰੱਖ ਦੂ। ਆਹ ਆਪਾਂ ਗਰਮ ਪਾਣੀ ਪਾ ਲਿਆ, ਖੁੱਲ੍ਹਾ ਜਿਹਾ ਪਾਣੀ ਪਾ ਦੇਣਾ ਵਾ, ਕਿਉਂਕਿ ਆਪਾਂ ਪਹਿਲਾਂ ਦਾਲ ਨੂੰ ਥੋੜ੍ਹਾ ਜਿਹਾ ਹੋਰ ਕੁੱਕ ਕਰਾਂਗੇ। ਜਿਹੜੀ ਮੋਠਾਂ ਦੀ ਦਾਲ ਹੁੰਦੀ ਹੈ ਇਹਨੂੰ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਚਾਹੀਦਾ। ਚੌਲ ਆਪਾਂ ਹਜੇ ਠਹਿਰ ਕੇ ਪਾਵਾਂਗੇ। ਇਹਨੂੰ ਆਪਾਂ ਹੁਣ ਇਹਦੇ ਵਿੱਚ ਐਂ ਪਾ ਦਿੰਦੇ ਹਾਂ। ਤੇ ਦੂਜੇ ਪਾਸੇ ਆਪਾਂ ਆਹ ਦੇਖੋ, ਇੱਧਰ ਆਪਾਂ ਫਰਾਈ ਪੈਨ ਧਰ ਲਿਆ, ਇਹਦੇ ਵਿੱਚ ਆਪਾਂ ਦੇਸੀ ਘਿਓ ਪਾਇਆ ਤੇ ਹੁਣ ਆਪਾਂ ਇਹਦੇ ਵਿੱਚ ਉਨੀ ਦੇਰ ਤੜਕਾ ਬਣਾਉਂਦੇ ਹਾਂ। ਇੱਧਰ ਆਪਣੀ ਦਾਲ ਨੂੰ ਆਪਾਂ ਢੱਕ ਕੇ ਰੱਖ ਦਿੰਦੇ ਹਾਂ, ਸਿਮ ਗੈਸ ਤੇ ਕੁੱਕ ਹੋਈ ਜਾਊਗੀ। ਤੇ ਇੱਧਰ ਜਦੋਂ ਹੁਣ ਆਪਣਾ ਆਹ ਦੇਸੀ ਘਿਓ ਆ ਜਾਏਗਾ, ਇਹ ਚੰਗੀ ਤਰ੍ਹਾਂ ਮੈਲਟ ਹੋ ਗਿਆ, ਤਾਂ ਆਪਾਂ ਇਹਦੇ ਵਿੱਚ ਤੜਕਾ ਤਿਆਰ ਕਰ ਦਿੰਦੇ ਹਾਂ। ਲਓ ਜੀ, ਆਪਣਾ ਜਿਹੜਾ ਆਪਣਾ ਘਿਓ ਸੀਗਾ ਇਹ ਮੈਲਟ ਹੋ ਗਿਆ। ਹੁਣ ਆਪਾਂ ਇਹ ਜਿਹੜੀਆਂ ਲਾਲ ਮਿਰਚਾਂ ਨੇ ਇਹ ਪਾ ਦਿੰਦੇ ਹਾਂ, ਕੜੀ ਪੱਤਾ ਪਾ ਦਿੰਦੇ ਹਾਂ ਤੇ ਆਪਾਂ ਜੀਰਾ ਲਿਆ ਸੀ ਇਹ ਪਾ ਦਿੰਦੇ ਹਾਂ। ਉਹ ਤੁਸੀਂ ਇਹਦੇ ਵਿੱਚ ਧਨੀਆ ਵੀ ਪਾ ਸਕਦੇ ਆ, ਜਿਹੜੀ ਤੁਹਾਡੀ ਇੱਛਾ ਉਹ ਚੀਜ਼ ਪਾਓ ਤੁਸੀਂ, ਪਰ ਮੈਂ ਧਨੀਆ ਥੋੜ੍ਹਾ ਜਿਹਾ ਸਾਫ਼ ਧਨੀਆ ਜਿਹੜਾ ਉਹ ਮੈਂ ਘੱਟ ਲਾਈਕ ਕਰਦੀ ਹਾਂ, ਇਸ ਕਰਕੇ ਮੈਂ ਨਹੀਂ ਪਾਇਆ ਹੈਗਾ, ਹੈ ਨਾ। ਜਾਂ ਤਾਂ ਪੀਸਿਆ ਵਾ ਪਾਊਡਰ ਹੋਵੇ, ਨਹੀਂ ਮੈਂ ਸਾਬਤ ਧਨੀਆ ਥੋੜ੍ਹਾ ਜਿਹਾ ਅਵਾਇਡ ਹੀ ਕਰਦੀ ਹਾਂ। ਹੁਣ ਆਪਣਾ ਇਹ ਥੋੜ੍ਹਾ ਜਿਹਾ ਲਾਈਟ ਬਰਾਊਨ ਜਿਹਾ ਹੋ ਗਿਆ। ਹੁਣ ਆਪਾਂ ਅਦਰਕ ਤੇ ਲਸਣ ਆ ਜਿਹੜਾ ਬਰੀਕ ਕੱਟ ਕੇ ਰੱਖਿਆ, ਇਹ ਵੀ ਪਾ ਦਿੰਦੇ ਹਾਂ। ਇਹਨੂੰ ਕੁੱਕ ਕਰਕੇ ਫਿਰ ਆਪਾਂ ਆਹ ਪਾਵਾਂਗੇ ਓਨੀਅਨ ਤੇ ਟਮਾਟਰ। ਇਹਨੂੰ ਆਪਾਂ ਥੋੜ੍ਹਾ ਜਿਹਾ ਕੁੱਕ ਕਰ ਲਈਏ, ਜਦੋਂ ਲਾਈਟ ਜਿਹਾ ਬਰਾਊਨ ਹੋ ਗਿਆ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਓਨੀਅਨ ਤੇ ਟਮਾਟਰ। ਜ਼ਿਆਦਾ ਜਿਹੜਾ ਹੁੰਦਾ ਨਾ ਜੀਰਾ, ਇਹਨੂੰ ਜ਼ਿਆਦਾ ਮਚਾਓ ਜੇ ਨਾ, ਜਿਵੇਂ ਫਿਰ ਜ਼ਿਆਦਾ ਜਦੋਂ ਕਾਲਾ ਜਿਹਾ ਹੋ ਜਾਂਦਾ ਉਹਦਾ ਵੀ ਟੇਸਟ ਹੋਰ ਹੀ ਆਉਂਦਾ। ਇਸ ਕਰਕੇ ਥੋੜ੍ਹਾ ਜਿਹਾ ਨਾ ਵੀ ਲਾਈਟ ਜਿਹਾ ਹੀ ਰੱਖੋ। ਕੋਈ ਵੀ ਚੀਜ਼ ਆ, ਜਦੋਂ ਤੁਸੀਂ ਜ਼ਿਆਦਾ ਉਹਨੂੰ ਕਾਲੀ ਜਿਹੀ ਕਰ ਲੈਂਦੇ ਆ, ਉਹਦਾ ਟੇਸਟ ਖਰਾਬ ਹੋ ਜਾਂਦਾ। ਹੁਣ ਆਪਾਂ ਇਹਦੇ ਵਿੱਚ ਆਹ ਦੇਖੋ, ਆਹ ਥੋੜ੍ਹੇ ਜਿਹੇ ਲਾਈਟ ਬਰਾਊਨ ਜਿਹੇ ਹੋ ਗਏ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ, ਦੇਖੋ ਓਨੀਅਨ, ਸਾਰਾ ਕੁਛ ਆਪਾਂ ਇਕੱਠਾ ਹੀ ਪਾ ਦੇਣਾ। ਇਹਨੂੰ ਆਪਾਂ ਮੁੜ ਕੇ ਹੌਲੀ ਹੌਲੀ ਸਿਮ ਤੇ ਤਿਆਰ ਕਰਾਂਗੇ। ਨਾਲ ਹੀ ਆਪਾਂ ਟਮਾਟਰ ਪਾ ਦੇਣਾ। ਜਦੋਂ ਤੁਸੀਂ ਇਹਦੇ ਵਿੱਚ ਲੂਣ ਪਾਓਗੇ ਨਾ, ਫਿਰ ਇਹ ਛੇਤੀ ਕੁੱਕ ਹੋ ਜਾਂਦਾ ਵਾ। ਹੁਣ ਆਪਾਂ ਇਹਦੇ ਵਿੱਚ ਲੂਣ ਪਾ ਦਿੰਦੇ ਹਾਂ, ਇਹ ਲੂਣ ਪਾ ਦਿੰਦੇ ਆ, ਹਰੀ ਮਿਰਚ ਤੇ ਆਪਾਂ ਹਲਦੀ। ਮੇਥੀ ਆ ਜਿਹੜੀ, ਇਹ ਆਪਾਂ ਬਾਅਦ ਚ ਪਾਵਾਂਗੇ ਜਦੋਂ ਆਪਣਾ ਤੜਕਾ ਬਿਲਕੁਲ ਤਿਆਰ ਹੋ ਗਿਆ। ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਦਿੰਦੇ ਹਾਂ ਤੇ ਗੈਸ ਨੂੰ ਸਿਮ ਕਰ ਦਿੰਦੇ ਹਾਂ ਹੌਲੀ ਹੌਲੀ, ਉਦੋਂ ਤੱਕ ਆਪਣਾ ਤੜਕਾ ਜਿਹੜਾ ਇਹ ਤਿਆਰ ਹੋ ਜੂਗਾ। ਤੇ ਇਹਨੂੰ ਵੀ ਆਪਾਂ ਸਾਸੇ ਨਾਲ ਢੱਕ ਦੇਣਾ ਵਾ, ਉੱਪਰੋਂ ਕੋਈ ਢੱਕਣ ਢੁੱਕਣ ਦੇ ਦੇਣਾ ਇਹਦੇ ਉੱਪਰ ਤੇ ਇਹ ਆਪਾਂ ਹੌਲੀ ਹੌਲੀ ਕੁੱਕ ਕਰਨਾ ਵਾ। ਆਪਾਂ ਜ਼ਿਆਦਾ ਨਹੀਂ ਤੇਜ਼ੀ ਕਰਨੀ ਗੀ। ਜਿਹੜੇ ਆਪਣੇ ਚੌਲ ਆ, ਇਹਨਾਂ ਨੂੰ ਆਪਾਂ ਹੁਣ ਕਿਸੇ ਭਾਂਡੇ ਦੇ ਵਿੱਚ ਭਿਉਂ ਕੇ ਰੱਖ ਦਿੰਦੇ ਹਾਂ। ਆਹ ਦੇਖੋ ਜੀ, ਆਪਣੀ ਜਿਹੜੀ ਦਾਲ ਆ ਇਹ ਹੁਣ ਇੰਨੀ ਕੁ ਰਿੱਝ ਗਈ ਆ, ਦੇਖੋ ਤੁਸੀਂ। ਇਹ ਆਈਂ ਜਦੋਂ ਆਪਾਂ ਕਰਕੇ ਦੇਖਦੇ ਹਾਂ, ਦੇਖੋ ਐਦਾਂ ਦੀ ਹੋ ਗਈ ਆ। ਤੇ ਹੁਣ ਆਪਾਂ ਨੂੰ ਹਜੇ ਇਹ ਥੋੜ੍ਹੀ ਜਿਹੀ ਹੋਰ ਆਪਾਂ ਨੂੰ ਇਹ ਕੁੱਕ ਕਰਨੀ ਪੈਣੀ ਆ। ਆਪਾਂ ਚੌਲ ਭਿਉਂ ਕੇ ਰੱਖਤੇ ਸੀਗੇ, ਆਪਾਂ ਇਹਨਾਂ ਦੇ ਵਿੱਚੋਂ ਪਾਣੀ ਕੱਢਤਾ, ਹੁਣ ਆਪਾਂ ਚੌਲ ਵੀ ਵਿੱਚ ਪਾ ਦਿੰਦੇ ਹਾਂ। ਹੁਣ ਇਹ ਇਕੱਠੇ ਆਪਣੇ ਕੁੱਕ ਹੋ ਜਾਣਗੇ ਤੇ ਪਾਣੀ ਇੰਨਾ ਕੁ ਬਹੁਤ ਆ, ਆਪਾਂ ਪਹਿਲਾਂ ਹੀ ਖੁੱਲ੍ਹਾ ਪਾਣੀ ਪਾ ਲਿਆ ਸੀਗਾ। ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਨੇ ਆ ਤੇ ਫਿਰ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ। ਆਹ ਦੇਖੋ ਜੀ, ਆਪਣਾ ਜਿਹੜਾ ਤੜਕਾ ਸੀ ਇਹ ਬਿਲਕੁਲ ਤਿਆਰ ਆ। ਆਪਾਂ ਇਹਦੇ ਵਿੱਚ ਹੀ ਮੇਥੀ ਪਾ ਦਿੰਨੇ ਆ। ਜਿਹੜਾ ਆਪਾਂ ਧਨੀਆ ਉਹ ਜਦੋਂ ਪੂਰੀ ਕੁੱਕ ਹੋ ਗਈ ਆਪਾਂ ਉੱਪਰ ਦੀ ਪਾਵਾਂਗੇ ਤੇ ਇਹਨੂੰ ਆਪਾਂ ਇੱਕ ਵਾਰੀ ਇੱਦਾਂ ਹਿਲਾ ਕੇ ਤੇ ਹੁਣ ਆਪਾਂ ਤੜਕਾ ਨਾ ਇਹਦੇ ਖਿਚੜੀ ਦੇ ਵਿੱਚ ਹੀ ਪਾ ਦਿੰਨੇ ਆ। ਇਹ ਫਿਰ ਨਾਲ ਹੀ ਮਿਕਸ ਜਿਹਾ ਹੋ ਜਾਊਗਾ। ਹਾਂ, ਆਪਾਂ ਹੁਣ ਇਹਦੇ ਵਿੱਚ ਹੀ ਪਾ ਕੇ ਇਹਨੂੰ ਬੰਦ ਕਰ ਦਿੰਨੇ ਆ।
ਆਹ ਦੇਖੋ, ਤੜਕਾ ਬਹੁਤ ਸੋਹਣਾ ਤਿਆਰ ਹੋਇਆ ਸੀਗਾ। ਦੇਖੋ ਤੁਸੀਂ, ਕੜਾਹੀ ਦੇ ਨਾਲ ਬਿਲਕੁਲ ਨਹੀਂ ਲੱਗਾ, ਘਿਓ ਛੱਡ ਗਿਆ ਸੀ ਤੇ ਆਪਾਂ ਦੇਸੀ ਘਿਓ 'ਚ ਇਹ ਤਿਆਰ ਕੀਤੀ ਆ। ਹੁਣ ਤੁਸੀਂ ਇਹਨੂੰ ਸਰ੍ਹੋਂ ਦੇ ਤੇਲ 'ਚ ਜਾਂ ਕਿਸੇ ਵੀ ਰਿਫਾਈਂਡ ਤੇਲ ਵਗੈਰਾ 'ਚ ਕਰ ਸਕਦੇ ਆ, ਪਰ ਆਪਾਂ ਜ਼ਿਆਦਾਤਰ ਘਰ ਦੇ ਵਿੱਚ ਦੇਸੀ ਘਿਓ ਤੇ ਸਰ੍ਹੋਂ ਦਾ ਤੇਲ ਹੀ ਯੂਜ਼ ਕਰਦੇ ਹਾਂ। ਆਹ ਹੁਣ ਆਪਾਂ ਢੱਕ ਕੇ ਰੱਖ ਦਿੰਦੇ ਹਾਂ ਤੇ ਜਦੋਂ ਇਹ ਪੂਰੀ ਪ੍ਰੋਪਰ ਕੁੱਕ ਹੋ ਗਈ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਾਂ ਹੁਣ ਵੇਖੀਏ ਆਪਣੀ ਖਿਚੜੀ ਕਿਸ ਤਰ੍ਹਾਂ ਦੀ ਤਿਆਰ ਹੋਈ ਆ। ਆਹ ਦੇਖੋ, ਆਪਾਂ ਇੱਕ ਵਾਰ ਹੀ ਪਾਣੀ ਪਾ ਕੇ ਰੱਖਿਆ ਸੀਗਾ, ਆਪਣਾ ਪਾਣੀ ਬਿਲਕੁਲ ਸੈੱਟ ਆ। ਦੇਖੋ, ਇਸ ਤਰ੍ਹਾਂ ਦੀ ਤਿਆਰ ਹੋਈ ਆ। ਹੁਣ ਆਪਾਂ ਧਨੀਆ ਬਰੀਕ ਕੱਟ ਕੇ ਰੱਖ ਲਿਆ ਸੀਗਾ, ਆਪਾਂ ਇਹਦੇ ਵਿੱਚ ਪਾ ਕੇ ਇਹਨੂੰ ਕੇਰਾਂ ਮਿਕਸ ਕਰ ਦਿੰਨੇ ਆ। ਇਹਨੂੰ ਇੱਦਾਂ ਆਪਾਂ ਹਿਲਾ ਦੇਣਾ ਤੇ ਹੁਣ ਆਪਾਂ ਇਹਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਕੇ ਸਰਵ ਕਰ ਦੇਣਾ। ਆ ਵੇਖੋ, ਇਸ ਤਰ੍ਹਾਂ ਦੀ ਤਿਆਰ ਹੋਈ ਆ। ਆ ਵੇਖੋ, ਕਲਰ ਵੀ ਬਹੁਤ ਸੋਹਣਾ ਆਇਆ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਫਿਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੀ ਖਿਚੜੀ ਕਿਸ ਤਰ੍ਹਾਂ ਦੀ ਤਿਆਰ ਹੋਈ ਹੈ। ਤੇ ਤੁਸੀਂ ਸਾਨੂੰ ਲਓ ਜੀ, ਵੇਖੋ ਆਪਣੀ ਹੁਣ ਖਿਚੜੀ ਦੀ ਫਾਈਨਲ ਲੁੱਕ। ਆਪਾਂ ਇਹਨੂੰ ਦਹੀਂ ਦੇ ਨਾਲ ਸਰਵ ਕਰਦੇ ਹਾਂ। ਆਪਾਂ ਖਿਚੜੀ ਦੇ ਵਿੱਚ ਦੇਸੀ ਘਿਓ ਉੱਪਰ ਦੀ ਪਾ ਦਿੱਤਾ ਏ ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਫਿਰ ਸਾਨੂੰ ਦੱਸਿਓ ਕਮੈਂਟ ਕਰਕੇ ਤੁਹਾਡੀ ਖਿਚੜੀ ਕਿਸ ਤਰ੍ਹਾਂ ਦੀ ਤਿਆਰ ਹੋਈ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ, ਕਮੈਂਟ ਐਂਡ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼। ਤੁਸੀਂ ਸਾਡੀ ਵੀਡੀਓ ਨੂੰ ਇੰਸਟਾਗ੍ਰਾਮ ਤੇ ਤੇ ਟਿਕਟੌਕ ਤੇ ਵੀ ਵੇਖ ਸਕਦੇ ਆ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਨਾਲ। Thank you so much.